ਦੇ ਵਿੱਚ ਬੇਸਿਕਲੀ ਪਟਾਲਾ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨ ਅਗੇ ਡੀਆਈਜੀ ਬਾਰਡਰ ਇਸ ਦੇ ਤਹਿਤ ਅਸੀਂ ਪਟਾਲਾ ਦੇ ਵਿੱਚ ਜਿਹੜੇ ਚਾਰ ਸਬ-ਡਿਵੀਜ਼ਨਸ ਹੈਗੇ ਨੇ ਉੱਥੇ ਲੋਕ ਮਿਲਣੀ ਦਾ ਆਯੋਜਨ ਕਰ ਰਹੀ ਨੇ ਤਾਂ ਉਸੇ ਲਈ ਦੇ ਵਿੱਚ ਅੱਜ ਅਸੀਂ ਜਿਹੜਾ ਪਟਾਲਾ ਸ਼ਹਿਰ ਹੈ ਜਿਹੜਾ ਸਬ-ਡਿਵੀਜ਼ਨ ਪਟਾਲਾ ਹੈ ਤਾਂ ਇੱਥੇ ਅੱਜ ਅਸੀਂ ਲੋਕ ਅੱਲੀ ਕਰਾਈ ਹੈਗੀ ਇਹਦੇ ਵਿੱਚ ਵੱਖ-ਵੱਖ ਜਿਹੜੀ ਆਰਗੇਨਾਈਜੇਸ਼ਨਸ ਸਥਾਏ ਹੈ ਉਹਨਾਂ ਦੇ ਜਿਹੜੇ ਲੀਡਰਸ ਹੈ ਰਿਪਰੈਜ਼ੈਂਟੇਟਿਵਸ ਹੈ ਡਿਫਰੈਂਟ ਐਨਜੀਓਸ ਹੈ ਕਿਤੇ ਨਾ ਕਿਤੇ ਪੂਰੇ ਬਟਾਲਾ ਦੀ ਜਿੱਥੇ ਰਿਪਰੈਜ਼ੈਂਟੇਸ਼ਨ ਸੀਗੀ ਤਾਂ ਇੱਥੇ ਸਾਰਿਆਂ ਦੇ ਨਾਲ ਗੱਲਬਾਤ ਹੋਈ ਆਈਡੀਆ ਇਹ ਸੀਗਾ ਕਿ ਲੋਕਾਂ ਨੂੰ ਬੇਸਿਕਲੀ ਜ਼ਿਆਦਾ ਪਤਾ ਹੁੰਦਾ ਹੈ ਗਰਾਊਂਡ ਦਾ so that ਲੋਕਾਂ ਦੀ ਕਿਹੜੀ ਸਮੱਸਿਆ ਹੈ ਕਿਹੜੀ grievances ਹੈ ਤਾਂ ਉਹਦਾ ਪੁਲਿਸ ਪ੍ਰਸ਼ਾਸਨ ਨੂੰ 1 ਟੂ 1 ਸਾਨੂੰ ਪਤਾ ਲੱਗ ਜਾਵੇ so that ਆਪਾਂ ਉਹਦਾ ਨਿਪਟਾਰਾ ਕਰ ਸਕੀਏ ਤਾਂ ਹੁਣ ਜਿਵੇਂ ਸਾਡੀ ਗਲਵਾ ਹੋ ਰਹੀ ਸੀਗੀ ਬਹੁਤ ਜਿਹੜੇ ਮਸਲੇ ਆ ਗਏ ਨੇ ਜਿਵੇਂ ਟ੍ਰੈਫਿਕ ਰਿਲੇਟਿਡ ਇਸ਼ੂਜ਼ ਹੈ ਜਾਂ ਲੋਕਾਂ ਨੂੰ ਕੋਈ ਥਾਣੇ ਦੇ ਵਿੱਚ ਮੁਸ਼ਕਲਾਂ ਕੋਈ ਜਾਂਦੇ ਹੈ ਤਾਂ ਉਹ ਅਲੱਗ-ਅਲੱਗ ਜਿਹੜੇ ਪੁਆਇੰਟਸ ਆ ਗਏ ਨੇ ਪਬਲਿਕ ਨੇ ਸਾਨੂੰ ਦੋਪ ਕਰਾ ਲਏ ਦਾ ਅਸੀਂ ਫਰਜ਼ ਕਰੇ ਨਾ ਡਿਲੀਗੇਟ ਕਰਕੇ ਅਫਸਰ ਸਰਾਹੀ ਇਹ ਜਿਹੜੇ ਮਸਲੇ ਹੈ ਹੱਲ ਕਰਵਾਉਣ ਸਰ ਇਹ ਜਿਹੜੀ ਅੱਜ ਪਬਲਿਕ ਮੀਟ ਹੋਈ ਹੈ ਕੀ ਇਹ ਰੈਗੂਲਰ ਜਾਰੀ ਰਹੇਗੀ ਕਿ ਜਾਂ ਫਿਰ ਅੱਜ ਦੇ ਇੱਕ ਕਨਸੈਪਟ ਸੀ ਇਕੱਤਰ ਦਾ ਸਿਲਹਾਲ ਸਾਡਾ ਇਹ ਪਲਾਨ ਹੈ ਕਿ ਜਿਹੜੇ ਹੋਰ ਵੀ ਸਬਡਿਵੀਜ਼ਨਸ ਹੈਗੇ ਨੇ ਜਿਵੇਂ ਡੇਰਾ ਬਾਬਾ ਨਾਨਕ ਫਤਿਹਗੜ ਚੋੜੀਆਂ ਸ੍ਰੀ ਹਰਗੋਬਿੰਦਪੁਰ ਸਾਹਿਬ ਉੱਥੇ ਵੀ ਅਸੀਂ ਕਰਾਂਗੇ ਐਂਡ ਆਫਟਰ ਸਮ ਟਾਈਮ ਇਸ ਚੀਜ਼ ਨੂੰ ਇੰਪਰੂਵ ਕਰਕੇ ਦੈਨ ਵਿਲ ਡੂ ਇਟ ਅਗੇਨ ਸੋ ਥੈਟ ਇੱਕ ਕੰਟੀਨਿਊਸ ਫੀਡਬੈਕ ਮੈਕੈਨਿਜ਼ਮ ਰਹੇ ਲੋਕਾਂ ਔਰ ਪੁਲਿਸ ਦੇ ਵਿਚਕਾਰ ਸਰ ਅੱਜ ਮੈਂ ਜੋਟ ਪੀਪਲਸ ਦੇ ਸਨੈਚਿੰਗ ਚੋਰੀ ਪੁਲਿਸ ਦੀ ਨਾ ਕਾਰਵਾਈ ਕਰਨ ਦੀ ਗੱਲ ਕਿਉਂ ਗਈ ਹੈ ਇਸ ਨੂੰ ਕਿਦਾਂ ਰੂਟ ਕੀਤਾ ਜਾਏਗਾ ਇਹ ਹੀ ਬੇਸਿਕਲੀ ਮੁੱਦਾ ਇਹ ਹੀ ਸੀਗਾ ਕਿ ਲੋਕੀ ਜਿਹੜੇ ਫੇਸ ਕਰ ਰਹੇ ਨੇ ਜਿਹੜੇ ਇਸ਼ੂਜ਼ ਹੈ ਕ੍ਰਾਈਮ ਰਿਲੇਟਡ ਜਿਹੜੇ ਇਸ਼ੂਜ਼ ਹੈ ਉਹ ਪੁਲਿਸ ਤੱਕ 1 ਟੂ 1 ਪਹੁੰਚ ਕੇ ਤਾਂ ਇਹਦੀ ਇੱਕ ਸਟਰੈਟਜੀ ਅਸੀਂ ਬਣਾਈ ਹੈ ਵਿਦ ਰਿਸਪੈਕਟ ਟੂ ਡੋਮਿਨੈਂਸ ਐਂਡ ਡਿਸੇਬਿਲਟੀ ਆਫ ਦਾ ਪੁਲਿਸ ਫੋਰਸ ਜੇ ਬਾਕੀ ਕੁਝ ਕੇਸੇ ਸਾਡੇ ਰਹਿੰਦੇ ਹੈ ਜਿਹੜੇ ਟ੍ਰੇਸ ਕੋਡ ਵਾਲੇ ਹੈ ਤਾਂ ਸਾਡੀ ਟੀਮਸ ਬਹੁਤ ਕੰਪੀਟੈਂਟ ਹੈ ਦੇ ਆਰ ਡੂਇੰਗ ਗੁੱਡ ਵਰਕ ਤਾਂ ਉਹਨੂੰ ਪ੍ਰੈਸ ਹੈ ਕਿ ਜੇ ਤੁਸੀਂ ਐਨਡੀ ਦੇ ਵਿੱਚ ਪੈਟਰੋਲਿੰਗ ਔਰ ਵਿਜ਼ਿਬਿਲਟੀ ਵਾਲਾ ਫੈਕਟਰ ਉਹਨੂੰ ਇਨਕਰੀਜ਼ ਕਰਕੇ ਆਪਾਂ ਇੱਥੇ ਦੇ ਥਰ ਪਾਵਾਂਗੇ ਅਸ਼ਰੀਦ ਅਮੀਰ ਜੀ ਦਾ ਬਹੁਤ ਅਹਿਮ ਰਿਹਾ ਕਿ ਨਸ਼ਾ ਬਹੁਤ ਜ਼ਿਆਦਾ ਹੋ ਗਿਆ ਪੁਲਿਸ ਬੇਸ਼ਕ ਆਪਣਾ ਕੰਮ ਕਰ ਰਹੀ ਪਰ ਨਸ਼ਾ ਬਹੁਤ ਜ਼ਿਆਦਾ ਰਿਹਾ ਜਿਸ ਨੂੰ ਰੋਕਣ ਲਈ ਕੋ ਬਲੂਪ੍ਰਿੰਟ ਤਿਆਰ ਕੀਤਾ ਗਿਆ ਨਸ਼ੇ ਦੀ ਜਿਹੜੀ ਸਮੱਸਿਆ ਹੈ ਇਹਦੇ 'ਚ ਆਲਰੇਡੀ ਅਸੀਂ ਜਿਵੇਂ ਪਿੱਛੇ ਵੀ ਇੱਕ ਇਸੀ 플ੈਗਮਾਰਕਸ ਐਂਡ ਕਾਸੋ ਆਪਰੇਸ਼ਨਸ ਚੱਲਦੇ ਪਏ ਸਾਡੇ ਤਾਂ ਬਾਕੀ ਅਸੀਂ ਬੇਟਾ ਨੂੰ ਜਿਹੜਾ ਪੁਰਾਣਾ ਹਿਸਟੋਰੀਕਲ ਡਾਟਾ ਹੈ ਪਿਛਲੇ 10 ਸਾਲਾਂ ਦੇ ਵਿੱਚ ਜਿਹੜੇ ਕਮਰਸ਼ੀਅਲ ਕੇਸਸ ਦੇ ਮੁਕਰਬੇ ਦਰਜ ਹੋਏ ਸੀਗੇ ਬਟਾਲੇ ਦੇ ਵਿੱਚ ਕਰੀਬਨ 170 ਕੇਸਸ ਸੀਗੇ ਉਹਦੇ ਵਿੱਚ ਜਿੰਨੇ ਸਾਰੇ ਬੰਦੇ ਹੈ ਵੀ ਹੈਵ ਸਟਾਰਟ ਜਿਹੜੇ ਰੈਜ਼ੀਡੈਂਟਸ ਹੈ ਬਟਾਲਾ ਜ਼ਿਲ੍ਹੇ ਦੇ ਦਾ ਉਹਨਾਂ ਦੀ ਸਾਰਿਆਂ ਦੀ ਇਸ ਜਿਹੜੀ ਪ੍ਰਾਪਰਟੀ ਹੈ ਉਹ ਫ੍ਰੀਜ਼ ਕਰਾ ਰਹੇ ਇਨ ਦਾ ਕੰਪੀਟੈਂਟ ਅਥੋਰਿਟੀ ਉਹ ਜਿਹੜੇ ਪ੍ਰੋਪੋਜ਼ਲਸ ਹੈ ਉਹ ਜਾਰੀ ਹੈ ਐਂਡ ਸਮ ਟਾਈਮ ਉਹ ਪਰਫਾਰਮੈਂਸ ਤੁਹਾਡੇ ਸਾਹਮਣੇ ਸੇ ਰੱਖਾ ਨਹੀਂ ਜਿਹੜਾ ਨਸ਼ੇ ਦਾ ਮੁੱਦਾ ਚੱਲਦਾ ਹੈ ਅਕਸਰ ਪੁਲੀ ਵਾਲਾ ਫੜ ਲਿਆ ਜਾਂਦਾ ਛੋਟਾ ਪੁਤਲ ਸਪਲਾਈਰ ਵੀ ਫੜ ਲਿਆ ਜਾਂਦਾ ਸਕਿਧਕ ਤੋਂ ਕਿਸੇ ਕਪਤਾਨ ਦਾ ਗੁਣਾ ਨਹੀਂ ਨਗਰਮਾਚੀ ਨੂੰ ਹੱਥ ਨਹੀਂ ਪਾਇਆ ਅੱਜ ਬੜੀ ਖੁਸ਼ੀ ਹੋਈ ਕਿ ਤੁਹਾਡੇ ਵਿੱਚ ਕਿਸੇ ਨਾ ਕਿਸੇ ਨੂੰ ਗੇਪੀਸ ਵਾਲੀ ਚਲਕਾਈ ਹੈ ਹਾਲਾਤਾਂ ਜਿੱਧਰ ਕੀਤਾ ਕਿ ਉਹਨਾਂ ਦੇ ਮਿਹਰੇ ਦੀ ਹਾਲਾਤ ਇਤਨਾਂ ਖੜੇ ਹੋ ਗਏ ਸੀ ਕਿ ਨਾ ਤਾਂ ਸਨੈਚੀ ਹੋਦੀ ਸੀ ਨਾ ਕਦੀ ਕਿਹਾ ਗਹਿਣਾ ਜਿਹੜਾ ਸੀ ਉਹ ਕਿ ਲਾਇਆ ਇਹਨਾਂ ਲੋਕ ਕੋਣ ਕੋਈ ਪਟਾ ਮਗਰਮਾਸ਼ ਜਲਦੀ ਹੋ ਰਿਹਾ ਜਿਹਾ ਦਾ ਔਰਤਾਂ ਦੀ ਸੁਰੱਖਿਆ ਜੀ ਉਹ ਵਿਕਾਹ ਹੋ ਕੇ ਤੁਨ ਜਾਂ ਬੰਨ ਗਿਆ ਸਨੈਚੀ ਆਤਮਾ ਦੇ ਲੋਕ ਪਿੰਡ ਦਾ ਅਸਰ ਤਬਦ ਗਈ ਨਹੀਂ ਨਸ਼ਿਆਂ ਦੇ ਵਰਗਲਾਪ ਸੀ ਉਹ ਟੋਰਵਲਸ ਹੈ ਸਰਕਾਰ ਦੀ ਜ਼ੀਰੋ ਟੋਲਰੈਂਸ ਐਡਮਿਨਿਸਟ੍ਰੇਸ਼ਨ ਇਸ ਜ਼ੀਰੋ ਟੋਲਰੈਂਸ ਹੈ ਤਾਂ ਇਹਦੇ ਵਿੱਚ ਜੇ ਕੋਈ ਵੀ ਸਾਨੂੰ ਮਤਲਬ ਸਟਾਰਟਿੰਗ ਫਰੋਂ ਜਿਹੜੇ ਪੈਟਰਲ ਲੈਵਲ ਤੇ ਜਿਹੜੇ ਕੰਮ ਕਰਦੇ ਹੈ ਐਂਡ ਫਰਦਰ ਜਿਹੜਾ ਬੈਕਵਰਡ ਫਾਰਵਰਡ ਲਿੰਕੇਜ ਨੂੰ ਆਪਾਂ ਕਰਦੇ ਹੈ ਉਹਦੇ ਵਿੱਚ ਜਿਹੜਾ ਵੀ ਬੰਦਾ ਆ ਜਾਂਦਾ ਹੈ ਨਜ਼ਰ ਮੈਟਾ ਉਹ ਕੌਣ ਬੰਦਾ ਹੈ ਜੀ ਉਸ ਤਰ੍ਹਾਂ ਦਾ ਉਹਦੀ ਸਮਗਲਿੰਗ ਦੇ ਨਾਲ ਕੋਈ ਰਿਲੇਸ਼ਨ ਹੈ ਤਾਂ ਉਹਦੇ ਉੱਤੇ ਹੀ ਕਾਰਵਾਈ ਹੋਗੀ ਐਂ ਜਿਹੜੇ ਪੁਰਾਣੇ ਮੈਂ ਗੱਲ ਕਰਾ ਸੀਗਾ ਪ੍ਰਾਪਰਟੀ ਸੀਜ਼ਰ ਸੀ ਉਹਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਦੇ ਤਹ ਜਿਹੜੀ ਵੱਡੀ ਰਿਕਵਰੀਜ਼ ਹੋਈ ਹੈਗੀਆਂ ਉਹਨਾਂ ਦੀ ਸੀ ਪ੍ਰਾਪਰਟੀ ਫ੍ਰੀਜ਼ ਕਰਾ ਰਹੀ ਹੈ ਜੀ ਸਰ ਅੰਕੜਾ ਪੁਲਿਸ ਪਬਲਿਕ ਮੀਟ ਹੋਈ ਹੈ ਇਹਦੇ ਵਿੱਚ ਕੀ ਮੁੱਦੇ ਡਿਸਕਸ ਹੋਏ ਤੇ ਪੁਲਿਸ ਵੱਲੋਂ ਕੀ ਪ੍ਰਸੰਨ ਹੈ ਦੇਖੋ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਨਵੇਂ ਐਸਐਸਪੀ ਸਾਹਿਬ ਨੇ ਪੁਲਿਸ ਪਬਲਿਕ ਮੀਟਿੰਗ ਕੋ ਆ ਕੇ ਇੱਕ ਐਸਾ ਸੰਦੇਸ਼ ਦਿੱਤਾ ਕਿ ਪੁਲਿਸ ਜਿਹੜੀ ਆ ਬਿਨਾਂ ਕਿਸੇ ਵਿਕਤੇ ਤੋਂ ਬਿਨਾਂ ਕਿਸੇ ਪੱਖਪਾਤ ਦੇ ਔਰ ਪਾਰਟੀ ਭਾਜ ਦੇ ਉੱਪਰ ਰੁੱਟ ਕੇ ਕੰਮ ਕਰਨਾ ਜਾਂਦੀ ਹੈ ਅੱਜ ਤਮਾਮ ਸਾਰੀਆਂ ਸਾਡੀਆਂ ਬਡਾਲੇ ਦੀਆਂ ਰਾਜਨੀਤਿਕ ਪਾਰਟੀਆਂ ਔਰ ਸੋਸ਼ਲ ਆਰਗੇਨਾਈਜੇਸ਼ਨ ਨੂੰ ਬੁਲਾਇਆ ਗਿਆ ਸੀ ਔਰ ਉਹਨਾਂ ਨੇ ਬਡਾਲੇ ਦੀ ਬਿਹਤਰੀ ਵਾਸਤੇ ਉਹਨਾਂ ਦੇ ਵਿਚਾਰ ਸੁਨੇ ਔਰ ਉਹਨਾਂ ਨੂੰ ਆ ਰਹੀਆਂ ਮੁਸ਼ਕਲਾਂ ਦੀ ਸੁਨੀਆਂ ਔਰ ਉਹਨਾਂ ਤੋਂ ਨਿਯਾਤ ਦਿਲਾਉਣ ਲਈ ਉਹਨਾਂ ਦਾ ਰਸਤਾ ਵੀ ਦੱਸਿਆ ਸੋ ਇਹ ਬਹੁਤ ਹੀ ਅੱਛੀ ਇੱਕ ਮੀਟਿੰਗ ਸੀ ਐਸੀਆਂ ਮੀਟਿੰਗਾਂ ਟਾਈਮ ਟੂ ਟਾਈਮ ਹੁੰਦੀਆਂ ਰਹਿਣੀਆਂ ਚਾਹੀਦੀ। ਸੱਚੇ ਤੁਸੀਂ ਕੀ ਡਿਮਾਂਡ ਕੀਤੀ ਸੀ ਔਰ ਕੀ ਬੋਸਾਂ ਨੇ? ਦੇਖੋ ਅਸੀਂ ਤੇ ਡਿਮਾਂਡ ਇਹ ਰੱਖੀ ਸੀ ਕਿ ਇੱਕ ਤੇ ਡਿਮਾਂਡ ਵਾਇਸਾ ਬਟਾਵਾਂ ਵਾਲਾ ਰੱਖੀ ਗਈ ਜਿੰਨੇ ਹੀ ਬੂਟੇ ਲਗਾਏ ਹੁਣ ਤੱਕ 5000 ਤੋਂ ਵੱਧ ਬੂਟਾ ਵਕਤ ਵਕਤ ਸਮਾਜਿਕ ਧਾਰਮਿਕ ਇਹ ਤਾਂ ਸਕਾਮਾਂ ਤੇ ਲਗਾ ਚੁੱਕੇ ਆ ਇਵਨ ਪਾਈਪਾਸ ਸਿਵਲ ਪੁਲ ਤੇ ਵੀ ਬਹੁਤ ਸਾਰੇ ਕੋਈ ਮਸਜਿਦ ਗੁਰਦੁਵਾਰਾ ਹੀ ਨਹੀਂ ਛੱਡਿਆ ਕੋਈ ਕੋਈ ਮੰਦਿਰ ਨਹੀਂ ਛੱਡਿਆ ਜਿੱਥੇ ਨਹੀਂ ਲਗਾਇਆ ਪਰ ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਰਹੀ ਹੈ ਸਾਡੇ ਪ੍ਰੋਜੈਕਟ ਚ ਗ੍ਰੀਨ ਲੀਨ ਗ੍ਰੀਨ ਐਂਡ ਬਿਊਟੀਫੁਲ ਸਿਟੀ ਪਟਾਰਾ ਦੇ ਵਿੱਚ ਉਹ ਕਿ ਜਿਹੜੇ ਗੁਜਰਾ ਦੇ ਡੰਗਰ ਆ ਉਹ ਸਾਡੇ ਬੂਟੇ ਜਿਹੜੇ ਆ ਉਹ ਉਹ ਖਰਾਬ ਕਰ ਰਹੇ ਆ ਔਰ बार-बार ਐਸਐਸਪੀ ਪਹਿਲੇ ਨੂੰ ਤੇ ਇਹਨਾਂ ਨੂੰ ਤਰਕਾਸ ਦਿੱਤੀ ਸੀ ਉੱਤੇ ਕੋਈ ਐਕਸ਼ਨ ਨਹੀਂ ਹੋਇਆ ਜਾ ਰਹੀ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਐਸਐਸਪੀ ਸਾਹਿਬ ਨੇ ਲੋਕ ਮਿਲਣੀ ਦੇ ਵਿੱਚ ਕਹੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਤੇ ਉਹਨਾਂ ਨੂੰ ਤੁਹਾਨੂੰ ਜਿਹੜਾ ਇਨਸਾਫ ਜ਼ਰੂਰ ਮਿਲੂਗਾ ਸਨੈਚਿੰਗ ਨਸ਼ਾ ਤੌਰ ਸਮਾਜਿਕ ਰੀਤੀਆਂ ਦੇ ਬਾਰੇ ਬਹੁਤ ਚੀਜ਼ਾਂ ਡਿਸਕਸ ਹੋਈਆਂ ਜਿਹਦੇ ਬਾਰੇ ਦੇਲੇ ਬਾਰੇ ਉਹਨਾਂ ਐਸਐਸਪੀ ਸਾਹਿਬ ਨੇ ਕਿਹਾ ਕਿ ਇਸ ਸ਼ਕਤੀ ਤੋਂ ਸ਼ਕਤੀ ਸੀਸੀਟੀਵੀ ਕੈਮਰੇ ਬਾਰੇ ਵੀ ਕੀਤੀ ਗਈ ਹੈ ਗੱਲ ਪਰਵਾਣ ਬਾਰੇ ਉਹਦੇ ਬਾਰੇ ਵੀ ਉਹਨਾਂ ਨੇ ਕਿਹਾ ਕਿ ਇਹ ਜਲਦੀ ਤੋਂ ਜਲਦੀ ਸਾਰੇ ਮਸਲੇ ਹੱਲ ਕੀਤੇ ਜਾਣਗੇ